ਸਤਿ ਸ਼੍ਰੀ ਅਕਾਲ। ਬਟਾਲਾ ਦੇ ਸਾਗਰਪੁਰ ਇਲਾਕੇ ਵਿੱਚ 7ਵੀਂ ਜਮਾਤ ਦੇ ਪੜ੍ਹਦੇ ਬੱਚੇ ਕੋਲੋਂ ਤਿੰਨ ਅਣਪਛਾਤੇ ਵਿਅਕਤੀਆਂ ਨੇ ਪਿਸਤੌਲ ਦੀ ਨੋਕ ਨਾਲ ਐਕਟਿਵਾ ਖੋਹੀ। ਦੇਖੋ ਬਟਾਲਾ ਵਿੱਚ ਕਿਵੇਂ ਵਾਰਦਾਤਾਂ ਲਗਾਤਾਰ ਵਧਦੀਆਂ ਹੀ ਜਾ ਰਹੀਆਂ ਹਨ। ਦੇਖੋ ਪੂਰੀ ਰਿਪੋਰਟ News Punjab ਤੇ।
ਭਾਜੀ, ਇੱਕ ਬੱਚੇ ਕੋਲ ਸਕੂਟਰੀ ਖੋਹੀ ਗਈ, ਤੁਸੀਂ ਮੌਕੇ ਤੇ ਗਏ, ਕੀ ਵੇਖ ਕੇ ਆਏ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਸਾਨੂੰ ਪਤਾ ਲੱਗਾ ਸਾਗਰਪੁਰ ਅਗਲੇ ਪਾਸੇ ਮੋੜ ਤੇ ਨਾ ਫਾਟਕ ਲਾਗੇ ਮੋਪੜ ਖੋਹੀ ਹੈ ਤਿੰਨ ਅਣਪਛਾਤੇ ਨੌਜਵਾਨ। ਅਸੀਂ ਮੌਕਾ ਵੇਖ ਆਏ ਆ, ਬਸ ਉਹ ਬੰਦਿਆਂ ਦੀ ਤਲਾਸ਼ ਕਰਦੇ ਪਏ ਹਾਂ। ਹੋ ਸਕੇ ਸ਼ਾਮਾਂ ਤੱਕ ਕਵਰ ਕਰ ਲਈਏ।
ਕੀ ਦੱਸਿਆ ਬੱਚੇ ਦੇ ਕੋਲ ਹਥਿਆਰ ਵੀ ਸੀ?
ਨਹੀਂ, ਹਥਿਆਰ ਤੇ ਵੱਲੋਂ ਤੇ ਨਹੀਂ ਦੱਸਿਆ ਕੋਈ। ਕੋਈ ਲਾਈਟਰ ਲੂਟਰ ਹੁੰਦਾ ਉਹ ਜਗਾਉਣ ਵਾਲਾ, ਉਹ ਫੜਿਆ ਇੱਕ ਹੱਥ 'ਚ। ਹੋਰ ਨਹੀਂ ਕੋਈ ਚੀਜ਼ ਹੈਗੀ ਉਹਦੇ ਕੋਲ।
ਜਿਹੜਾ ਪਿਸਟਲ ਸੀਗਾ, ਹੁਣ ਲਾਈਟਰ ਹੈ ਕਿ ਪਿਸਟਲ ਹੈ, ਉਹ ਦੱਸਣਗੇ ਨਾ ਆਪ।
ਇਹ ਬੱਚੇ ਹੀ ਦੱਸਿਆ ਬਾਅਦ ਚ ਵੀ ਲਾਈਟਰ ਸੀ ਉਹਦੇ ਕੋਲ।
ਨਹੀਂ, ਬੱਚੇ ਨੇ ਨਹੀਂ ਦੱਸਿਆ, ਬੱਚਾ ਕਹਿੰਦਾ ਪਿਸਟਲ।
ਬਾਕੀ ਵੇਖ ਲੈਂਦੇ ਕਲੀਅਰ ਕਰਕੇ ਜੋ ਵੀ ਤਫਤੀਸ਼ ਹੁੰਦਾ।
ਮੇਰਾ ਨਾਮ ਪ੍ਰਕਾਸ਼ ਹੈ ਜੀ।
ਪ੍ਰਕਾਸ਼ ਜੀ, ਕੀ ਕਰਦੇ ਹੋ ਤੁਸੀਂ ਔਰ ਕੀ ਹੋਇਆ ਅੱਜ?
ਬੇਟਾ ਜੀ ਮੇਰਾ ਇੱਥੇ ਲਾਗੇ ਨਾ, ਸਾਡੇ ਘਰ ਦੇ ਲਾਗੇ ਹੀ ਦੁੱਧ ਦੀ ਡੇਅਰੀ ਹੈ, ਠੀਕ ਹੈ। ਉਹ ਇੱਥੋਂ ਜਸਟ ਨਿਕਲ ਕੇ ਤੇ ਦੁੱਧ ਵਾਲਿਆਂ ਦੇ ਘਰ ਦੇ ਲਾਗੇ ਗਿਆ। ਉੱਥੇ ਨਾਲ ਇੱਕ ਕਰਿਆਨੇ ਦੀ ਸ਼ਾਪ ਆ, ਬ੍ਰੈਡ ਲੈਣ ਗਿਆ ਤੇ ਨਾਲੇ ਦੁੱਧ ਵੀ ਲੈਣ ਜਾਂਦਾ, ਉੱਥੋਂ ਡੇਲੀ ਜਾਂਦਾ। ਤੇ ਬਿਲਕੁਲ ਇੱਕ ਕਿੱਲਾ ਹਟਵਾਂ ਸਾਡਾ ਘਰ ਆ ਉੱਥੋਂ। ਬਸ ਇਹ ਨਿਕਲਿਆ ਸਕੂਟਰੀ ਲੈ ਕੇ, ਤਿੰਨ ਮੁੰਡੇ ਆਏ ਆ, ਜੋ ਇਹਨੇ ਦੱਸਿਆ ਕਿ ਤਿੰਨ ਜਣੇ ਆਏ, ਉਹਨਾਂ ਨੇ ਇੱਕ ਨੇ ਪਿਸਟਲ ਵਿਖਾਇਆ ਇਹਨੂੰ, ਕਹਿੰਦੇ ਸਕੂਟਰੀ ਤੋਂ ਉਤਰ ਜਾ, ਹੁਣ ਤੇਰਾ ਕੋਈ ਕੰਮ ਨਹੀਂ। ਤੇ ਬਸ ਜੀ ਇਹ ਉਤਰ ਗਿਆ, ਇਹਨੇ ਸਕੂਟਰੀ ਦੇਤੀ ਆ, ਘਰ ਆ ਗਿਆ ਨਾਲ ਹੀ ਉਸੇ ਵੇਲੇ। 1 ਮਿੰਟ ਦੀ ਦੂਰੀ ਤੇ ਸਾਡਾ ਘਰ ਆ ਜਿੱਥੋਂ ਖੋਹੀ ਹੈ।
ਕੀ ਲੱਗਦਾ ਕਿ ਕੌਣ ਹੋ ਸਕਦਾ ਜਾਂ ਇਲਾਕੇ 'ਚ ਪਹਿਲਾਂ ਵੀ ਇਹੋ ਜਿਹਾ ਮਾਹੌਲ ਹੈ?
ਹਾਂਜੀ, ਫਿਲਹਾਲ ਤੇ ਵਾਰਦਾਤਾਂ ਸਾਡੇ ਫਾਟਕ ਦੇ ਲਾਗੇ ਹੁੰਦੀਆਂ ਰਹਿੰਦੀਆਂ ਤੇ ਪੁਲਿਸ ਵੀ ਇੱਥੇ ਦੂਜੇ ਤੀਜੇ ਦਿਨ ਆਣ ਕੇ ਖਲੋਤੀ ਹੈ ਰਾਤ ਨੂੰ ਵੀ ਵਾਰਦਾਤ ਨਾ ਆਏ, ਪਰ ਹੁਣ ਫਿਰ ਵੀ ਵਾਰਦਾਤਾਂ ਜਿਹੜੀਆਂ ਕੰਟੀਨਿਊ ਹੋ ਰਹੀਆਂ ਨੇ।
ਬੱਚੇ ਦੇ ਕੀ ਹਾਲਾਤ ਨੇ, ਸਹਿਮਿਆਂ ਦਾ ਵਾ ਜਾਂ?
ਹਾਂ, ਬੱਚਾ ਵੇਖੋ ਜੀ, ਡਰ ਤੇ ਜਾਂਦਾ ਹੀ ਹੈ, ਬੱਚਾ ਤੇ ਛੋਟਾ ਹੀ ਹੈ ਜੀ।
ਪੁਲਿਸ ਕੰਪਲੇਂਟ ਕਰ?
ਹਾਂਜੀ, ਪੁਲਿਸ ਕੰਪਲੇਂਟ ਪੁਲਿਸ ਵਾਲਿਆਂ ਨੂੰ ਕਰਤੀ ਇਨਫੋਰਮੇਸ਼ਨ ਜੀ, ਜਾ ਰਹੇ ਹਾਂ ਉੱਥੇ ਥਾਣੇ ਜਾ ਰਹੇ ਹਾਂ, ਬਾਕੀ ਗੱਲ ਕਰਦੇ ਹਾਂ ਉਹਨਾਂ ਨਾਲ ਜਾ ਕੇ।
ਅੰਤਰਪ੍ਰੀਤ ਸਿੰਘ।
ਅੰਤਰਪ੍ਰੀਤ, ਕਿੱਥੇ ਰਹਿੰਦੇ ਹੋ ਤੇ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ 8th ਚ ਪੜ੍ਹਦਾ, ਸਾਗਰਪੁਰ ਰਹਿੰਦੇ ਆ।
ਕੀ ਹੋਇਆ?
ਕੀ ਹੋਇਆ ਕਿ ਮੈਂ ਜਾਣ ਡਿਆ ਸੀ ਦੁਕਾਨ ਤੇ, ਤੇ ਘਰ ਵਾਪਸ ਆਉਣ ਡਿਆ ਸੀ ਤੇ ਉੱਥੋਂ ਤਿੰਨ ਜਣੇ ਆਏ ਆ ਪਲੈਟੀਨਾ ਮੋਟਰਸਾਈਕਲ ਤੇ, ਤੇ ਮੈਨੂੰ ਰਿਵਾਲਵਰ ਦਿਖਾਇਆ ਤੇ ਸਕੂਟਰੀ ਖੋਹ ਕੇ ਲੈ ਗਏ। ਹਾਂਜੀ।
ਤੁਸੀਂ ਕਿੱਥੇ ਗਏ ਸੀ ਤੇ ਕੀ ਕਰਨ ਗਏ ਸੀ?
ਮੈਂ ਆਪਣਾ ਸਮਾਨ ਲੈਣ ਗਿਆ ਸੀ, ਬ੍ਰੈਡ ਲੈਣ ਗਿਆ ਸੀ। ਹਾਂਜੀ।
ਕੀ ਕਿਹਾ ਉਹਨਾਂ ਨੇ?
ਉਹਨਾਂ ਨੇ ਕਿਹਾ ਕਿ ਉੱਤਰ ਜਾ ਹੁਣ ਤੂੰ।
ਅੱਛਾ।
ਹਾਂਜੀ।
ਉਹ ਬੰਨੇ ਤੇ ਤਿੰਨਾਂ ਨੇ?
ਨਹੀਂ, ਨਹੀਂ।
ਕਿ ਸਰਦਾਰ ਸੀ?
ਮੁੰਨੇ।
ਅੱਛਾ, ਤਿੰਨੇ?
ਹਾਂਜੀ।
ਹੱਥ 'ਚ ਹੋਰ ਕੀ ਕੀ ਹੈਗਾ ਸੀ ਉਹਨਾਂ ਦੇ?
ਉਹ ਪਿਸਟਲ ਹੀ, ਹੋਰ ਕੁਝ ਨਹੀਂ ਹੈਗਾ।
ਉਹਨਾਂ ਦਾ ਕੋਈ ਮੋਟਰਸਾਈਕਲ ਦਾ ਨੰਬਰ ਨੋਟ ਕੀਤਾ?
ਹਾਂਜੀ, ਕੀਤਾ।
ਕੀ ਨੰਬਰ?
PB06HF6848।
ਕਿੰਨੀ ਕੁ ਤੇਜ਼ ਆਏ, ਕਿੰਨੀ ਕੁ ਤੇਜ਼ ਹੈ?
ਆਏ ਤੇ ਮੇਰੇ ਵੱਲ ਥੋੜੀ ਸਪੀਡ 'ਚ ਹੀ ਤੇ ਪਰ ਗਏ ਬੜੀ ਸਪੀਡ 'ਚ।
ਹਾਂ, ਕੀ ਲੱਗਾ ਉਦੋਂ ਜਦੋਂ ਤੁਹਾਨੂੰ ਉਹਨਾਂ ਨੇ ਖਿਲਾਰਿਆ, ਕਿਉਂ ਖਿਲਾਰਿਆ, ਕਿੱਦਾਂ ਖਿਲਾਰਿਆ, ਕੁਝ ਸਮਝ ਆਈ ਤੁਹਾਨੂੰ?
ਹਾਂਜੀ, ਉਹਨਾਂ ਨੇ ਬਸ ਖਿਲਾਰਿਆ, ਉਹ ਅੱਗੇ ਮੋਟਰਸਾਈਕਲ ਲਾ ਲਿਆ ਇਸ ਤਰ੍ਹਾਂ ਕਰਕੇ ਤੇ ਫੇਰ ਆਂਦੇ ਉੱਤਰ ਹੁਣ ਤੂੰ। ਹਾਂਜੀ।
ਕਿਹਦੇ ਕੋਲ ਹਥਿਆਰ ਹੈਗਾ ਸੀ ਕਿਸੇ ਕੋਲ?
ਹੈਗਾ ਸੀ।
ਕਿੰਨੇ ਜਣੇ ਕੋਲ?
ਇੱਕੋ।
ਉਹ ਐਕਟਿਵਾ ਖੋਹ ਕੇ ਲੈ ਗਏ?
ਹਾਂਜੀ।
ਫਿਰ ਤੁਸੀਂ ਕੀ ਕੀਤਾ?
ਫਿਰ ਮੈਂ ਘਰ ਆ ਗਿਆ। ਹਾਂਜੀ, ਫਿਰ ਮੈਂ ਦੱਸਿਆ ਮੰਮਾ ਨੂੰ ਤੇ ਫਿਰ ਮੰਮਾ ਨੇ ਪਾਪਾ ਨੂੰ ਦੱਸਿਆ।